ਹਾਂਜੀ ਮਿੱਤਰੋ, ਆਪਾਂ ਪਹੁੰਚੇ ਹੋਏ ਆ ਮਕਰਾਣਾ ਮਾਰਬਲ ਬਰੇਟਾ ਤੇ ਬਾਈ ਹੋਰਾਂ ਨੇ ਰੱਖੜੀ ਦੇ ਤਿਉਹਾਰ ਦੇ ਉੱਪਰ 5% discount ਕਰ ਰੱਖਿਆ ਹੈਗਾ। ਕਿਹੜੀ ਕਿਹੜੀਆਂ ਟਾਈਲਾਂ ਤੇ ਹੈ ਜਾਂ ਕਿਹੜੇ ਕਿਹੜੇ ਸਮਾਨ ਦੇ ਉੱਪਰ ਹੈ, ਉਹ ਆਪਾਂ ਸ਼ਰਮਾ ਜੀ ਨਾਲ ਕਰਦੇ ਹਾਂ ਗੱਲਬਾਤ। ਆਜੋ ਜੀ। ਹਾਂਜੀ ਬਾਈ ਜੀ, ਸ਼ਰਮਾ ਜੀ, ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਸਰ।
ਠੀਕ ਠਾਕ ਹੋ ਜੀ?
ਬਹੁਤ ਵਧੀਆ, ਕਿਰਪਾ ਤੁਹਾਡੀ।
ਤੇ ਕਿਹੜੇ ਕਿਹੜੇ ਸਮਾਨ ਦੇ ਉੱਪਰ ਆਪਾਂ discount ਜਿਹੜਾ ਉਹ ਕੀਤਾ ਹੋਇਆ ਹੈ?
Discount ਸਰ, ਇੱਕ ਤਾਂ ਆਪਣਾ ਮੇਨਲੀ 2-4 ਦੇ ਉੱਤੇ ਹੈ, ਕਿਉਂਕਿ ਜ਼ਿਆਦਾਤਰ 2-4 ਦੀ ਡਿਮਾਂਡ ਹੀ ਹੈ ਮਾਰਕੀਟ ਦੇ ਵਿੱਚ।
2-4 ਦੇ ਉੱਪਰ ਜੀ।
ਆਹ ਦੇਖੋ ਸਰ, ਕਿੰਨਾ ਪਿਆਰਾ ਆਰਟੀਕਲ ਹੈ, ਵਰਸਾਚੇ ਬੀਜ।
ਜੀ।
ਇਹ ਸਰ ਗਲੋਸੀ ਦੇ ਵਿੱਚ 2-4 ਦੇ ਵਿੱਚ ਵਿਟਰੀਫਾਈਡ ਟਾਇਲ ਹੈ।
ਓਕੇ ਜੀ।
ਇਹਦਾ ਰੇਟ ਆਪਾਂ ਨੇ ਓਨਲੀ 27 ਰੁਪਏ ਸਕੁਅਰ ਫੁੱਟ ਰੱਖਿਆ ਹੋਇਆ ਹੈ।
27 ਰੁਪਏ।
27 ਰੁਪਏ ਸਕੁਅਰ ਫੁੱਟ।
ਜੀ ਜੀ,
ਦੂਜੀ ਗੱਲ, 5% discount ਆਪਾਂ ਨੇ ਆਪਣੀਆਂ ਭੈਣਾਂ ਵਾਸਤੇ ਰੱਖੜੀ ਦੇ ਤਿਉਹਾਰ ਨੂੰ ਮੁੱਖ ਰੱਖ ਕੇ ਦਿੱਤਾ ਹੋਇਆ ਹੈ।
ਜੀ ਜੀ।
ਇਹਦੇ ਵਿੱਚ ਆਪਣੇ ਕੋਲੇ ਦੇਖੋ ਸਰ, ਗਲੋਸੀ ਮਿਲ ਜੇਗੀ 2x4 ਦੇ ਵਿੱਚ।
ਜੇਕਰ ਤੁਸੀਂ ਜਿਹੜਾ ਬਿੱਲ ਹੈਗਾ ਸਿਸਟਰ ਦੇ ਨਾਂ ਤੇ ਕਟਾਉਂਦੇ ਹੋ, ਕਿਸੇ ਲੇਡੀਜ਼ ਦੇ ਨਾਂ ਤੇ, ਕਿਸੇ ਦੇ ਵੀ ਕਟਵਾਉਂਦੇ ਹੋ, ਤਾਂ 5% discount ਹੈਗਾ ਜਿਹੜਾ ਉਹ ਦਿੱਤਾ ਜਾਊਗਾ। ਤੇ ਤੁਸੀਂ ਜਿਹੜੀ ਕੁਆਲਿਟੀ ਹੈ ਉਹ ਚੈੱਕ ਕਰ ਸਕਦੇ ਹੋ। ਕੁਆਲਿਟੀ ਚੈੱਕ ਕਰਵਾ ਦਿਓ ਜੀ ਇੱਕ ਵਾਰੀ।
2-4 ਦੇ ਵਿੱਚ ਸਰ ਆਪਣੇ ਕੋਲੇ ਗਲੋਸੀ ਵੀ ਹੈ, 2-4 ਦੇ ਵਿੱਚ ਆਪਣੇ ਕੋਲੇ ਵੁਡਨ ਵੀ ਹੈ, ਇਹ ਵੀ 27।
ਜੀ। ਵੁਡਨ ਦੇ ਵਿੱਚ ਆ ਗਈ, ਇਹ ਵੀ 27 ਰੁਪਏ ਪਰ ਸਕੁਅਰ ਫੁੱਟ ਦੇ ਹਿਸਾਬ ਨਾਲ ਹੈ ਜੀ।
2-4 ਦੇ ਵਿੱਚ ਆਪਣੇ ਕੋਲ ਕਾਰਵਿੰਗ ਸੀਰੀਜ਼ ਵੀ ਹੈ ਸਰ।
ਜੀ, ਕਾਰਵਿੰਗ ਦਾ ਇਹਦਾ ਰੇਟ ਥੋੜਾ ਜ਼ਿਆਦਾ ਨਹੀਂ ਹੁੰਦਾ ਜੀ?
ਕਾਰਵਿੰਗ ਸੀਰੀਜ਼ ਦੇ ਉੱਤੇ ਵੀ ਆਪਾਂ ਨੇ 5% discount. ਜ਼ਿਆਦਾ ਹੁੰਦਾ ਸਰ, 7 ਤੋਂ 8 ਰੁਪਏ ਸਕੁਅਰ ਫੁੱਟ ਪਲੱਸ ਹੁੰਦਾ, ਬਟ ਆਪਾਂ ਨੇ ਉਸੇ ਰੇਟ ਦੇ ਵਿੱਚ 27 ਰੁਪਏ ਸਕੁਅਰ ਫੁੱਟ ਦੇ ਵਿੱਚ ਦਿੱਤਾ ਹੋਇਆ।
ਜੀ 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 ਜੀ। ਲਓ ਜੀ ਮਿੱਤਰੋ, ਜੇ ਤੁਸੀਂ ਆਪਣੇ ਘਰ ਵਾਸਤੇ ਟਾਈਲਾਂ ਦੀ ਵੇਟ ਕਰ ਰਹੇ ਹੋ ਵੀ ਕਦੋਂ ਸਸਤੀਆਂ ਹੋਣ, ਤਾਂ ਸ਼ਰਮਾ ਜੀ ਹੋਰਾਂ ਨੇ 5% discount ਲਾਤਾ ਰੱਖੜੀ ਦੇ ਤਿਉਹਾਰ ਦੇ ਉੱਪਰ। ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਵਾਸਤੇ ਕੰਟੈਕਟ ਕਰ ਲਓ ਜੀ। ਧੰਨਵਾਦ।